जान साहब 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 प्रधान मंत्री साहब डायरेक्टर हो रहे हैं सिविल सर्विस की और ये साइड डॉक्टर साहब सवाल एक को दे चलो Why is it Áhlık? That's it, I have no. Second best friends. Okyanus place.

ਮਾੜੀ ਕਿਸਮ ਆਲੇ <desserts> तो सनी साहब कैसे देखते हैं आप परिवार के साथ दुख बांटने के लिए देखिए हरमेल सिंह जी टा एक पंजाब की राजनीति के बड़े दिग्गज नेता रहे हैं और लोगों के दुख दर्द में वो लगातार श्री को ना पंजाब के लोग बड़ा प्यार हरमेल सिंह जी टोड़ा साहब को करते थे उन्होंने राजनीति की ऊंचाइयों को छुआ और जो जिम्मेवारी चाहे सरकार में मिली है पार्टी में मिली है बखूबी टोडा साहब ने उस उस पार्टी को उस को मजबूती से निर्वहन किया है। आज टोडा साहब साढ़े बीच नहीं रहे सिंह जी उनकी यादें हमारे साथ हैं दोनों उनके सपुत्र जो टोडा साहब एक रास्ता दे करके गए हैं मुझे पूरा विश्वास है उस रास्ते के ऊपर आगे बढ़ेंगे और उनके कामों को जो उनकी सोच थी और जो वो सोचते थे आम जन के लिए पब्लिक के लिए उस काम आगे बढ़ाने का ये पूरा काम करेंगे हरमेल सिंह ਦਾਉੜਾ ਜੀ ਦੀ ਯਾਦ ਦੇ ਹਮਾਰੇ ਨਾਲ ਮੈਂ ਪਰਮ ਪਿਤਾ ਪਰਮਾਤਮਾ ਵਾਹਿਗੁਰੂ ਉਹਨਾਂ ਦੇ ਚਰਣਾ ਵਿੱਚ ਮੈਂ ਅਰਦਾਸ ਕਰਦਾ ਕਿ ਉਹਨਾਂ ਨੂੰ ਆਪਣੇ ਚਰਣਾ ਵਿੱਚ ਨਿਵਾਜ ਬਖਸ਼ੀ ਪਰਿਵਾਰ ਨੂੰ ਔਰ ਮਿਤਰਾਂ ਨੂੰ ਜੋ ਫਾਲੋਅਰਸ ਹੈ ਜੋ ਉਹਨੂੰ ਪਿਆਰ ਕਰਦੇ تھے ਚਾਹੇ ਉਹ ਪੰਜਾਬ ਵਿੱਚ ਹੈ ਜਾਂ ਪੰਜਾਬ ਦੇ ਬਾਹਰ ਹੈ ਤੇ ਵਿਦੇਸ਼ ਵਿੱਚ ਬੈਠੇ ਜਿਨ੍ਹਾਂ ਨੂੰ ਵੀ ਉਹਨਾਂ ਤੇ ਜਾਣ ਦਾ ਦੁੱਖ ਹੋਇਆ ਉਸ ਦੁੱਖ ਨੂੰ ਸਹਿਣ ਕਰਨ ਦੀ ਸ਼ਕਤੀ ਪ੍ਰਦਾਨ ਕਰੇ ਮੈਂ ਗੁਰੂ ਦੇ ਚਰਨਾਂ ਵਿੱਚ। ਸੀਐਮ ਸਾਹਿਬ ਜਿਹੜੇ ਪੰਜਾਬ ਦੇ ਸੀਐਮ ਭਗਵੰਤ ਮਾਨ ਨਹੀਂ ਪਹੁੰਚੇ ਪਰਿਵਾਰ ਦਾ ਕਿਉਂਕਿ ਡੋਡਾ ਸਾਹਿਬ ਦਾ ਜਿਹੜਾ ਨਾਮ ਸੀ ਸਾਰੀ ਰਾਜਨੀਤਿਕ ਪਾਰਟੀਆਂ ਲਈ ਸਾਂਝਾ ਸੀ ਕੀ ਲੱਗਦਾ ਭਗਵੰਤ ਮਾਨ ਨੂੰ ਵੀ ਇਸ ਪਰਿਵਾਰ ਨੂੰ ਪਹੁੰਚਣਾ ਜ਼ਰੂਰ ਚਾਹੀਦਾ ਹੈ? ਨਹੀਂ ਦੇਖਿਏ ਇਹ ਵਿਸ਼ਾ ਅਲੱਗ ਹੈ। ਇਹ ਸੱਤੇ ਨਾਲ ਨਹੀਂ ਹੈ ਕਿਉਂਕਿ ਇਹ ਦੁੱਖ ਦੀ ਗੱਲ ਹੁੰਦੀ ਹੈ। ਕਿਉਂਕਿ ਡੋਡਾ ਸਾਹਿਬ ਮਨੇ ਕਹਾ ਹੈ ਕਿ ਪੰਜਾਬ ਦੀ ਰਾਜਨੀਤੀ ਤੇ ਕੱਦਾਵਰ ਨੇਤਾ ਸੀ ਉਹ ਇੰਨੇ ਬੜੇ ਨੇਤਾ ਸੀ ਲੋਕੀ ਉਹਨਾਂ ਨੂੰ ਪਿਆਰ ਕਰਦੇ ਸੀ ਬੜਾ ਸਨੇਹ ਕਰਦੇ ਸੀ ਕਿਉਂਕਿ ਉਹ ਲੋਕਾਂ ਦੇ ਦੁੱਖ ਸੁੱਖ ਵਿੱਚ 24 ਘੰਟੇ ਸਰੀਖ ਰਹਿੰਦੇ ਸੀ ਐਹੀ ਗੱਲ ਸੀ ਪਰ ਮਨੇ ਇਹ ਗੱਲ ਕਹੀ ਵੀ ਹੈ ਕਿ ਉਹਨਾਂ ਦੇ ਦੋਨੋਂ ਸੁਪੁੱਤਰ ਉਹਨਾਂ ਦੇ ਜੋ ਕੰਮ ਸੀ ਜੋ ਉਹਨਾਂ ਦੀ ਸੋਚ ਸੀ ਜੋ ਲੋਕਾਂ ਨੂੰ ਜਿਸ ਥਾਂ ਤੇ ਚੱਲ ਕੇ ਉਹ ਲੋਕਾਂ ਨੂੰ ਇੰਨਾ بڑا ਨਾਮ ਅਰਮੇਲ ਸਿੰਘ ਜੀ ਟੋੜਾ ਨੇ ਇਸ ਖੇਤਰ ਲਈ ਕਮਾਇਆ ਉਸ ਘਮ ਨੂੰ ਦੋਨੋਂ ਸੁਪੁੱਤਰ ਮਿਲ ਕਰਕੇ ਅੱਗੇ ਪੜਾਉਣ ਦਾ ਕੰਮ کریںਗੇ ਮੈਨੂੰ ਪੂਰਾ ਵਿਸ਼ਵਾਸ ਹੈ ਔਰ ਜੋਨਾ ਕੀ ਸੋਚ ਸੀ ਉਸ ਨੂੰ ਜ਼ਰੂਰ ਆ ਕੇ ਬਣਾ ਸਰਪੰਦਰ ਕਹਿੰਦਾ ਪੰਜਾਬ ਤੇ ਹਰਿਆਣਾ ਦਾ ਪਾਣੀ ਦਾ ਬੁੱਧਾ ਬੜੇ ਲੰਬੇ ਸਮੇਂ ਤੋਂ ਤੁਸੀਂ ਚਾਹਦੇ ਹੋ ਪੰਜਾਬ ਪੰਜਾਬ ਤੇ ਹਰਿਆਣਾ ਦਾ ਪਾਣੀ ਹਰ ਰੱਖਣਾ ਕੋਈ ਅਜੀਬ ਗੱਲਾਂ ਤੋ ਇਹ ਗੱਲ ਕਿਉਂ ਕਰਦਾ ਹੈ ਆ ਪਰਮਪੀਤਾ ਪਰਮਾਤਮਾ ਨੇ ਕਿੰਨਾ ਪਾਣੀ ਦੇ ਦਿੱਤਾ ਸੀ ਜੀ ਹਮਾਰੇ ਪਾਸ ਰੁਕਿਆ ਨਹੀਂ ਬੜੀ ਹਮੇ ਮੁਸ਼ਕਿਲ ਹੋਈ ਹੈ ਉਸ ਪਾਣੀ ਨੂੰ ਰੋਕਣ ਦਾ ਕੀ ਹਾਲ ਕਰ ਦਿੱਤਾ ਸਰ ਲੰਡਨ ਦੇ ਵਿੱਚ ਮਹਾਤਮਾ ਗਾਂਧੀ ਦੇ ਬੁੱਤ ਨੂੰ ਤੋੜਿਆ ਗਿਆ ਕਿਸ ਤਰ੍ਹਾਂ ਦੇਖਦਾ ਭਾਰਤ ਤੇ ਉਹਨਾਂ ਦਾ ਕੀ ਐਕਸ਼ਨ ਹੋਣਾ ਚਾਹੀਦਾ ਲੰਡਨ ਦੇ ਵਿੱਚ ਮਹਾਤਮਾ ਗਾਂਧੀ ਦਾ ਬੁੱਤ ਜਿਹੜਾ ਤੋੜਿਆ ਗਿਆ ਤਾਂ ਦੇਖੀਏ ਇਸ ਪ੍ਰਕਾਰ ਦੀ ਘਟਨਾਵਾਂ ਇਹ ਦੁਰਭਾਗਿਆਪੂਰਨ ਹੁੰਦੀਆਂ ਨੇ ਆਤਮਾ ਗਾਂਧੀ ਜੀ ਕਿਉਂਕਿ ਭਾਰਤ ਦੇ ਉਹ ਆਈਕਨ ਨੇ ਜਿਨ੍ਹਾਂ ਨੇ ਸ਼ਾਂਤੀ ਦੇ ਨਾਲ ਅੰਗਰੇਜ਼ਾਂ ਨੂੰ ਇਹਦਰ ਤੇ ਖਦੇੜਨ ਦਾ ਕੰਮ ਕੀਤਾ ਹੈ ਜੀਮ ਸਾਹਿਬ ਜੀ ਸਰਪੰਚ ਦੇ ਐਮਐਲਏ ਨੂੰ ਹਰਿਆਣਾ ਕੋਈ ਤੰਗ ਕਰ ਰਹੀ ਹੈ ਪਠਾਨ ਮਾਜਰਾ ਨੂੰ ਉਹਨਾਂ ਦਾ ਜਿਸ ਦੇ ਪਹਿਲਾਂ ਵੀ ਉਹਨਾਂ ਨੇ ਕਿਹਾ ਸੀ ਕਿ ਹਰਿਆਣਾ ਪੁਲਿਸ ਤੋਂ ਤੰਗ ਕਰਦੀ ਹੈ ਉਹਦੇ ਪਰਿਵਾਰ ਨੂੰ ਤੰਗ ਕਰ ਰਹੀ ਹੈ ਨਹੀਂ ਹਰਿਆਣਾ ਪੁਲਿਸ ਤੋਂ ਕੋਈ ਤੰਗ ਨਹੀਂ ਕਰ ਰਹੀ ਕੋਈ ਪਰਚਾ ਵੀ ਹੋਇਆ ਹਰਿਆਣੇ ਉਹਦੇ ਕੋਈ ਨਹੀਂ ਕੋਈ ਤੰਗ ਨਹੀਂ ਕਰ ਰਹੀ ਹੈ ਅਗਰ ਕੋਈ کہیں ਕੋਈ ਦਿੱਕਤ ਹੋਗੀ ਮੇਰੇ ਧਿਆਨ ਵਿੱਚ ਨਹੀਂ ਹੈ ਅਭਿਸ਼ੈ ਸਾਹਿਬ ਸਰਪੰਚ ਸਰਪੰਚ ਨੂੰ ਹੋਣਾ ਵਿਪੱਖਵਾਦੀ ਨੇਤਾਣਾ ਕੀ ਲੈਣਾ ਚਾਹਣੀ ਅਸਰ ਕਿਸ ਤਰ੍ਹਾਂ ਦੇ ਨੌਸੈਣੀ ਸਾਹਿਬ ਆ ਪਰਿਵਾਰ ਨਾਲ ਦੁੱਖ ਸੰਜਕ ਕਰਨ ਲੈ ਕੀ ਗੱਲਬਤ ਪਰਵਾਰ ਨਾਲ ਕਰਕੇ ਇਹ ਬੜੀ ਵੱਡੀ ਗੱਲ ਹੈ ਜੀ ਕਿ ਜਿਹਨੂੰ ਅਸੀਂ ਮੰਨਦੇ ਆ ਕਿ ਸਾਡਾ ਛੋਟਾ ਭਰਾ ਹੈ ਉਹ ਅੱਜ ਪਰਿਵਾਰ ਨਾਲ ਖੜਾ ਹੈ ਤੇ ਟੌੜਾ ਸਾਹਿਬ ਨੇ ਸਾਰੀ ਜ਼ਿੰਦਗੀ ਪੰਜਾਬ ਲਈ ਸਿੱਖਾਂ ਲਈ ਨਮੈਂਦਗੀ ਕੀਤੀ ਹੈ ਤੇ ਹਰ ਬੰਦੇ ਨੇ ਆ ਕੇ ਆਪਦਾ ਇੱਥੇ ਸੀਸ ਝੁਕਾਇਆ ਹੈ ਤੇ ਸਾਨੂੰ ਵੀ ਬੜੀ ਆਸ ਸੀ ਕਿ ਸਾਡੇ ਪੰਜਾਬ ਦੇ ਸੀਐਮ ਸਾਹਿਬ ਜੇ ਇੱਕ ਵਾਰੀ ਸਾਡੇ ਕੋਲ ਆਉਂਦੇ ਸਾਡਾ ਹੋਰ ਦੁੱਖ ਘਟਦਾ ਸੀਐਮ ਸਾਹਿਬ ਹਰਿਆਣਾ ਆਏ ਉਹਨਾਂ ਦੇ ਨਾਲ ਹਰਿਆਣਾ ਦੇ ਪ੍ਰਦੇਸ਼ ਅਧਿਅਕਸ਼ਾਏ ਉਹਨਾਂ ਨੇ ਵੀ ਸਾਡਾ ਬੜਾ ਆ ਕੇ ਮਾਣ ਵਧਾਇਆ ਪਰਿਵਾਰ ਦਾ ਤੇ ਉਹਨਾਂ ਨੇ ਦੇਖਿਆ ਕਿ ਕਿੰਨਾ ਮਤਲਬ ਲੰਬਾ ਸਮਾਂ ਟੋੜਾ ਸਾਹਿਬ ਨੇ ਇਹ ਆਪਣਾ ਸਫ਼ਰ ਨਿਭਾਇਆ ਤੇ ਕਿੰਨੀ ਸਾਦਗੀ ਨਾਲ ਉਹਨਾਂ ਨੇ ਆਪਣੀ ਜ਼ਿੰਦਗੀ ਬਤੀਤ ਕੀਤੀ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜਿਹੜੀ ਨਵੀਂ ਪਨੀਰੀ ਹੈ ਉਹਨਾਂ ਨੂੰ ਵੀ ਇਸ ਘਰ ਤੋਂ ਇਸ ਵਿਰਾਸਤ ਤੋਂ ਸਿੱਖਣਾ ਚਾਹੀਦਾ ਹੈ ਕਿ ਕਿਵੇਂ ਸਾਦਗੀ ਨਾਲ ਇੱਕ ਆਪਣੇ ਦੇਸ਼ ਦੀ قوم ਦੀ ਇਹ ਸੇਵਾ ਨਿਭਾਈਓ ਠੀਕ ਹੈ ਬਹੁਤ ਲਾਜਾ ਸਰ ਕਿਸ ਤਰ੍ਹਾਂ ਆਜੋ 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 ਕੈਮਰੇ ਦਾ ਆਨ ਕਰ ਲਵਾਂ ਤੁਹਾਡਾ ਕੋਈ ਨਹੀਂ ਕਰ ਲਵਾਂ ਆਜੋ ਆਜਾ ਪੀ ਦੇਂਗਾ ਰਾਮ ਹਾਂ ਹਾਂ ਮੈਂ ਭੇਜ ਦੂੰਗਾ ਠੀਕ ਹੈ ਭਜੀ ਕਿਸ ਤਰ੍ਹਾਂ ਦੇਖਦੇ ਹਾਂ ਪਰਿਵਾਰ ਦੇ ਨਾਲ ਸੈਣੀ ਸਾਹਿਬ ਦੁੱਖ ਸਾਂਝਾ ਕਰਨਾ ਹੈ ਨੇ ਦੇਖੋ ਮੇਰੇ ਪਿਤਾ ਸਰਦਾਰ ਹਰਮੇਲ ਸਿੰਘ ਤੋੜਾ ਦੇ ਦੇਹਾਨ ਤੋਂ ਬਾਅਦ ਜਿੰਨਾ ਪਿਆਰ ਜਿੰਨਾ ਸਤਕਾਰ ਸੰਗਤਾਂ ਨੇ ਦਿੱਤਾ ਉਸ ਚੀਜ਼ ਦਾ ਪਰਿਵਾਰ ਸਾਰਾ ਹੀ ਪਰਿਵਾਰ ਹਮੇਸ਼ਾ ਰਣੀ ਰਹੇਗਾ। ਔਰ ਅੱਜ ਹਰਿਆਣੇ ਦੇ ਸੀਐਮ ਉਹ ਆ ਕੇ ਸਾਡੇ ਨਾਲ ਦੁੱਖ ਸਾਂਝਾ ਕਰਕੇ ਗਏ ਨੇ। ਉਹਨਾਂ ਨਾਲ ਅੰਦਰ ਜਦੋਂ ਅਸੀਂ ਬੈਠੇ ਸੀ ਜਦੋਂ ਉਹਨਾਂ ਨਾਲ ਗੱਲਬਾਤ ਹੋਈ ਉਹਨਾਂ ਨੇ ਵੱਡੇ ਪਹਿਲਾਂ ਵੱਡੇ ਟੋੜਾ ਸਾਹਿਬ ਨੂੰ ਨਤਮਸਤਕ ਹੋਈ ਫਿਰ ਸਰ ਹਰਮੇਲ ਸਿੰਘ ਟੋੜਾ ਨੂੰ ਉਹਨਾਂ ਨੇ ਸ਼ਰਦਾ ਦੇ ਫੁੱਲ ਪੇਟ ਕੀਤੇ ਅਸੀਂ ਜਦੋਂ ਉਹਨਾਂ ਨਾਲ ਗੱਲ ਕਰ ਰਹੇ ਸੀ ਉਹ ਕਹਿੰਦੇ ਵੱਡੇ ਟੋੜਾ ਸਾਹਿਬ ਨੂੰ ਬਹੁਤ ਵਾਰੀ ਮਿਲਣ ਦਾ ਮੌਕਾ ਮਿਲਿਆ ਉਵੇਂ ਹੀ ਸਰਦਾਰ ਹਰਮੇਲ ਸਿੰਘ ਟੋੜਾ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਸੀ ਜਿੰਨਾ ਅਸੀਂ ਜਾਣ ਪਾਏ ਉਹ ਹਰ ਉਸ ਇਨਸਾਨ ਨਾਲ ਜਿਹੜਾ ਸੱਚ ਦੇ ਰਾਹ ਤੇ ਚੱਲਦਾ ਸੀ ਉਹਦੇ ਨਾਲ ਹਮੇਸ਼ਾ ਅੜ ਕੇ ਦੁੱਖ ਦੇ ਵਿੱਚ ਸੁੱਖ ਦੇ ਵਿੱਚ ਹਰ ਉਸ ਇਨਸਾਨ ਨਾਲ ਹਮੇਸ਼ਾ ਖੜਦੇ ਰਹੇ ਨੇ ਜੋ ਇੱਕ ਨੇਤਾ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ ਇਹ ਪਰਿਵਾਰ ਹਮੇਸ਼ਾ ਹੀ ਨਿਭਾਉਂਦਾ ਆਇਆ ਅਸੀਂ ਰਣੀਆ ਜਿੱਥੇ ਸੀਐਮ ਸਾਹਿਬ ਦੇ ਸਮੁੱਚੀ ਸੰਗਤ ਦੇ ਜਿਨ੍ਹਾਂ ਨੇ ਜਿਸ ਦਿਨ ਤੋਂ ਤੌੜਾ ਸਾਹਿਬ ਇਸ ਸੰਸਾਰ ਤੋਂ ਗਏ ਨੇ ਉਸ ਦਿਨ ਤੋਂ ਸਾਡੇ ਪਰਿਵਾਰ ਦੇ ਉੱਤੇ ਐਨਾ ਪਿਆਰ ਸਤਿਕਾਰ ਦਿੱਤਾ ਉਹਦਾ ਅਸੀਂ ਕਿਸੇ ਤਰੀਕੇ ਨਾਲ ਜਵਾਬ ਨਹੀਂ ਦੇ ਸਕਦੇ ਔਰ ਹਮੇਸ਼ਾ ਹੀ ਇਹ ਪਰਿਵਾਰ ਰਹਿਣੀ ਰਹੇਗਾ ਜਿੰਨਾ ਪਿਆਰ ਸਤਕਾਰ ਸਾਨੂੰ ਟੋੜਾ ਸਾਹਿਬ ਦੀ ਡੈਥ ਤੇ ਮਿਲਿਆ ਹਰਿਆਣਾ ਦੀ ਸੀਐਮ ਆ ਗਈ ਪੰਜਾਬ ਦੀ ਸੀਐਮ ਹਲੇ ਤੱਕ ਨਹੀਂ ਪਹੁੰਚੀ ਤੁਹਾਨੂੰ ਲੱਗਦਾ ਟੋੜਾ ਸਾਹਿਬ ਦੇ ਨਾਲ ਸਾਂਝੀ ਜਿਸ ਤਰ੍ਹਾਂ ਹੋਣੀ ਚਾਹੀਦੀ ਸੀ ਦੇਖੋ ਸੀਐਮ ਸਾਹਿਬ ਦੇ ਨਾਲ ਹਰਿਆਣੇ ਵਾਲਿਆਂ ਨਾਲ ਸਾਹਨ ਸੀਓ ਆਏ ਐਸੀ ਕੋਈ ਗੱਲ ਨਹੀਂ ਹੈ ਵੀ सीएम ਭਗਵੰਤ ਮਾਨ ਨਾਲ ਕੋਈ ਸਾਝ ਨਹੀਂ ਹੈ ਜਾਂ ਉਹਨਾਂ ਨੂੰ ਪੰਜਾਬ ਦੇ ਇਤਿਹਾਸ ਬਾਰੇ ਜਾਂ ਕਿਸੇ ਚੀਜ਼ ਬਾਰੇ ਜਾਣਕਾਰੀ ਨਹੀਂ ਹੈ ਪਰ ਕਈ ਵਾਰੀ ਕੋਈ ਮਜਬੂਰੀਆਂ ਹੋ ਜਾਂਦੀਆਂ ਨੇ ਉਸ ਦਿਨ ਧੋਗ ਵਾਲੇ ਦਿਨ ਜਿਹੜੇ ਆਪਣੇ ਹਲਕਾ ਨਾਪਾ ਦੇ ਐਮਐਲਏ ਨੇ ਦੇਵ ਮਾਨ ਜੀ ਉਹਨਾਂ ਵੱਲੋਂ ਸਪੈਸ਼ਲ ਸ਼ੋਕ ਸੰਦੇਸ਼ ਲੈ ਕੇ ਆਏ ਉਤੋਂ ਡਾਕਟਰ ਬਲਬੀਰ ਨੇ ਉਹਨਾਂ ਦਾ ਸ਼ੋਕ ਸੰਦੇਸ਼ ਭੇਜਿਆ ਬੋਲਿਆ ਕੀ ਕਾਰਨ ਨੇ ਕੀ ਨਹੀਂ ਇਹ ਬੇਤਰ ਸੀਐਮ ਸਾਹਿਬ ਸਪਗਵਾਨ ਸਿੰਘ ਮਾਨ ਦਾ ਸਕਦੇ ਨੇ ਵੀ ਉਹ ਕਿਉਂ ਨਹੀਂ ਪਹੁੰਚੇ ਪਰ ਅਸੀਂ ਆਸ ਕਰਦੇ ਸੀ ਵੀ ਜੇ ਉਹ ਆ ਕੇ ਪਰਿਵਾਰ ਨਾਲ ਦੁੱਖ ਸਾਂਝਾ ਕਰਦੇ ਪਰਿਵਾਰ ਨੂੰ ਤਾਰਸ ਮਿਲਦਾ